ਪੁਰਾਣੀ ਵਿਰਾਸਤ ਸਹਿਤ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅੱਜ ਮਾਨਸਾ ਦੇ ਪਿੰਡ ਠੂਠਿਆਂਵਾਲੀ ਵਿਖੇ ਪੁਰਾਣੀ ਵਿਰਾਸਤ ਨੂੰ ਤਾਜ਼ਾ ਕਰਦਿਆਂ ਬਜ਼ੁਰਗ ਔਰਤਾਂ ਤੇ ਵਿਆਹੁਤਾ ਲੜਕੀਆਂ ਵੱਲੋਂ ਪੁਰਾਣੇ ਰੀਤੀ ਰਿਵਾਜਾਂ ਤਹਿਤ ਬੋਲੀਆਂ, ਗਿੱਧਾ, ਤਿਰਜਣ, ਫੁਲਕਾਰੀ ਕੱਢਣ ਆਦਿ ਦੀ ਵਿਰਾਸਤ ਸਹਿਤ ਪੇਸ਼ ਕੀਤਾ ਗਿਆ। ਇਸ ਮੌਕੇ ਬਜ਼ੁਰਗ ਔਰਤਾਂ ਨੇ ਦੱਸਿਆ ਕਿ ਸਾਨੂੰ ਪੁਰਾਣਾ ਸੱਭਿਆਚਾਰ ਭੁੱਲਣਾ ਨਹੀਂ ਚਾਹੀਦਾ, ਸਗੋਂ ਅਲੋਪ ਹੋ ਰਹੇ ਤੀਆਂ ਦੇ ਤਿਉਹਾਰ ਨੂੰ ਮੁੜ ਉਜਾਗਰ ਕਰਨ ਦੀ ਜ਼ਰੂਰਤ ਹੈ ਤਾਂ ਜੋ ਬੱਚਿਆਂ ਨੂੰ ਪੁਰਾਤਨ ਤੀਆਂ ਦੇ ਤਿਉਹਾਰ ਬਾਰੇ ਸਭ ਨੂੰ ਪਤਾ ਲੱਗ ਸਕੇ, ਕਿਉਂਕਿ ਸਾਵਨ ਦੇ ਮਹੀਨੇ ਕੁੜੀਆਂ ਚਾਈਂ ਚਾਈਂ ਆਪਣੇ ਪੇਕੇ ਘਰ ਆ ਕੇ ਤੀਆਂ ਦੇ ਤਿਉਹਾਰ ਤੇ ਆਪਣੇ ਦੁੱਖ ਸੁੱਖ ਕਰਕੇ ਖੂਬ ਆਨੰਦ ਲੈਂਦੀਆਂ ਸਨ, ਪਰ ਹੁਣ ਪੰਜਾਬ ਵਿੱਚ ਮੁੜ ਤੀਆਂ ਦਾ ਤਿਉਹਾਰ ਉਜਾਗਰ ਹੋ ਰਿਹਾ ਹੈ ਤਾਂ ਜੋ ਪੁਰਾਣੇ ਵਿਰਸੇ ਨੂੰ ਸਾਂਭਿਆ ਜਾ ਸਕੇ। ਅੱਜ ਠੂਠਿਆਂਵਾਲੀ ਵਿਖੇ ਵੱਡੀ ਪੱਧਰ ਤੇ ਤੀਆਂ ਵਿੱਚ ਬਜ਼ੁਰਗ ਔਰਤਾਂ ਤੇ ਨੌਜਵਾਨ ਕੁੜੀਆਂ ਨੇ ਭਾਗ ਲਿਆ ਤੇ ਬੋਲੀਆਂ ਪਾ ਕੇ ਬੰਨ੍ਹਿਆ ਰੰਗ ਅਤੇ ਅੱਗੇ ਤੋਂ ਹੋਰ ਵੀ ਪੁਰਾਣੇ ਵਿਰਾਸਤ ਵਾਂਗ ਤੀਆਂ ਮਨਾਉਣ ਦਾ ਪ੍ਰਣ ਕੀਤਾ। ਇਸ ਵਿੱਚ ਵਿਸ਼ੇਸ਼ ਸਹਿਯੋਗ ਬਲਜੀਤ ਸਿੰਘ ਸਿੱਧੂ, ਅਵਤਾਰ ਸਿੰਘ ਸਿੱਧੂ, ਬਲਕਾਰ ਸਿੰਘ ਸਿੱਧੂ, ਹਨੀ ਨੰਬਰਦਾਰ, ਗੁਰਵਿੰਦਰ ਆਦਿ ਦੇ ਸਹਿਯੋਗ ਨਾਲ ਨੇਪਰੇ ਚੜ੍ਹਿਆ। ਪੱਤਰਕਾਰ ਰਜਿੰਦਰ ਸਿੰਘ ਭੋਪਾਲ ਦੀ ਰਿਪੋਰਟ।
ਭੇਜੀ ਮਾਏ ਵੱਡੇ ਵੀਰ ਨੂੰ, ਰੰਗ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ। ਭੇਜੀ ਮਾਏ ਵੱਡੇ ਵੀਰ ਨੂੰ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ। ਨੂੰ ਭਜਾ ਕੇ ਲੈ ਗਿਆ ਫੜੀ ਵਿੱਚ ਦੀ, ਵੀਰ ਬੋਤੇ ਨੂੰ ਭਜਾ ਕੇ ਲੈ ਗਿਆ ਫੜੀ। ਤੈਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ।
ਵੀਰ ਬੋਤੇ ਬੰਨੂੰਦਾ ਚੌਂਕੀ, ਕਿੱਲੀ ਨਾਲ ਰੰਗੀਲ ਕੱਢਦਾ। ਵੀਰ ਬੋਤੇ ਬੰਨੂੰਦਾ ਚੌਂਕੀ, ਕਿੱਲੀ ਨਾਲ ਰੰਗੀਲ ਕੱਢਦਾ।
ਗਿੱਧਾ ਨਹੀਂ ਪਾਉਂਦੀ ਹੈਗੀ, ਚੱਲਦਾ ਤੁਹਾਡਾ ਪਾ ਲਓ।
ਕੁੱਤਾ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ। ਵੀਰ ਨੀ ਮੈਂ ਐਤਵਾਰ ਤੋਰਿਆ, ਪੱਤ ਰਾਜਾ ਵੀਰ ਨੀ ਮੈਂ ਐਤਵਾਰ ਤੋਰਿਆ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਦਸਵੇਂ ਗੁਰਾਂ ਦੇ ਲਾਲ ਕੁੜੀਓ, ਉਹ ਵੀ ਦਸਵੇਂ ਗੁਰਾਂ ਦੇ ਲਾਲ ਕੁੜੀਓ।
ਨਾ ਭਾਈ, ਮੈਨੂੰ ਮੈਡਮ ਨੂੰ ਜਾ ਕੇ ਬਹਾਨਾ ਬਣਾਉਣਾ ਪਊਗਾ।
ਮੈਂ ਉਹ ਚੱਕਣਾ ਜਿਹੜਾ ਪਿਆ ਗੁਰੂ ਜੀ ਦੇ ਓਲੇ, ਕੜਾ ਮੈਂ ਚੁੱਕ ਵੀ ਲਿਆ, ਮੇਰਾ ਮਨ ਚੰਦਰੀ ਦਾ ਡੋਲੇ, ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ, ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਪੋਲੇ, ਨਾਲ ਬਦਾਮਾਂ ਦੇ ਬਿਸਕੁਟ ਪੋਲੇ ਪੋਲੇ ਓਲੇ, ਕੜਾ ਮੈਂ ਉਹ ਚੱਕਣਾ ਜਿਹੜਾ ਪਿਆ ਗੁਰੂ ਜੀ ਦੇ ਓਲੇ, ਕੜਾ ਮੈਂ
ਜਰਾ ਆਈ ਮੁੰਡਿਆ, ਘੜਾ
ਚੱਕਿਆ ਨਾ ਜਾਵੇ ਵਿੱਚ ਖਾਈਂ ਮੁੰਡਿਆ, ਘੜਾ ਚੱਕਿਆ ਨਾ ਜਾਵੇ ਵਿੱਚ ਖਾਈਂ ਮੁੰਡਿਆ। ਖੰਡ ਤੋਲੇ ਭਾਬੋ ਬਰਕਤ ਬਰਕਤ ਬੋਲੇ, ਵੀਰ ਮੇਰਾ ਖੰਡ ਤੋਲੇ।
ਵੀਰ ਮੱਝੀਂ
ਕੇ ਮੱਥਾ ਟੇਕ ਲੈ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਕੜਿਆਂ ਬਾਝ ਨਾ ਪਿੱਪਲ ਸਿਉਂਦੇ, ਵੰਗਾਂ ਬਾਝ ਪਲਾਈਆਂ, ਵੇ ਸੱਗੀ ਫੁੱਲ ਸਿਰਾਂ ਤੇ ਸੋਂਹਦੇ, ਸੱਗੀ ਫੁੱਲ ਸਿਰਾਂ ਤੇ ਸੋਂਹਦੇ, ਪੈਰੀਂ ਝਾਂਜਰਾਂ
ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਸਹੁਰੇ ਦੀ ਜਾਈਏ ਤੀਆਂ ਵੇਖਣ ਆਈ, ਸਹੁਰੇ ਦੀ ਜਾਈਏ ਤੀਆਂ ਵੇਖਣ ਆਈ, ਸਾਡੇ ਕੇ ਸਰਦਾਰ। ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ। ਰਾਂਝੇ ਦਾ ਕੱਢ ਲਾ ਰੁਮਾਲ ਧੀਏ ਮੇਰੀਏ, ਰਾਂਝੇ ਦਾ ਕੱਢ ਲਾ ਰੁਮਾਲ ਧੀਏ ਮੇਰੀਏ, ਰਾਂਝੇ ਦਾ ਕੱਢ ਲਾ। ਪਤਲਾ ਗੱਭਰੂ ਆ ਵੜਦਾ ਵੇਰੀਆਂ ਗਿਣ ਗਿਣ ਲਾਉਣਾ ਲਾਉਣਾ ਚਾਪੇ ਵੇਚਣੇ ਦਨਾਂ ਤੇ ਫਿਰਗੀ ਬਰੇਤੀ ਡੂੰਘੇ ਪੈ ਗਏ ਕਾਸੇ ਲੌਂਗ ਕਰਾ ਮਿੱਤਰਾ, ਮਸਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮਸਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮਸਲੀ ਪਾਉਣਗੇ।
ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਹੋ ਗਈ ਵੇ ਰਾਂਝਣਾ ਭੀੜ ਵੇਖ ਕੇ ਬੰਦਾਂ ਦਾ ਮੈਂ ਆਸ਼ਿਕ ਹੋ ਗਈ ਵੇ ਰਾਂਝਣਾ ਭੀੜ ਵੇਖ ਕੇ ਬੰਦਾਂ ਦਾ ਮੈਂ ਆਸ਼ਿਕ ਹੋ ਗਈ ਵੇ ਰਾਂਝਣਾ ਭੀੜ ਵੇਖ ਕੇ।
ਅੰਬ ਕੋਲੇ ਅੰਬਲੀ, ਕੋਲੇ ਟਾਹਲੀ, ਅਕਲ ਬਿਨਾਂ ਨੀ ਤੇਰਾ ਰੂਪ ਜਾਊ ਖਾਲੀ, ਅਕਲ ਬਿਨਾਂ ਨੀ ਤੇਰਾ ਰੂਪ ਜਾਊ ਖਾਲੀ। ਅੰਬ ਕੋਲੇ ਇੰਬਲੀ, ਆਕਾਸ਼ ਕੋਲੇ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ।
ਬਿਜਲੀ ਮਹਿਕਮੇ ਵਾਲਾ, ਤੇਰੇ ਉੱਤੇ ਜਿੰਦ ਵਾਰਦਾ। ਮੁੰਡਾ ਬਿਜਲੀ ਮਹਿਕਮੇ ਵਾਲਾ, ਤੇਰੇ ਉੱਤੇ ਜਿੰਦ ਵਾਰਦਾ।
ਮੁੰਡਾ ਬਿਜਲੀ ਮਹਿਕਮੇ। ਟਿੱਕਾ ਵੀ ਕਰਾਇਆ, ਪਾਣੀ ਭਰਦੀ ਨੇ ਲਾਇਆ, ਤੇ ਲੈ ਕੇ ਡੋਰੀਆ ਕਾਲਾ, ਤੇਰੇ ਉੱਤੇ ਜਿੰਦ ਵਾਰਦਾ। ਮੁੰਡਾ ਬਿਜਲੀ
ਮਹਿਕਮੇ ਵਾਲਾ, ਤੇਰੇ ਉੱਤੇ ਜਿੰਦ ਵਾਰਦਾ। ਮੁੰਡਾ ਬਿਜਲੀ ਮਹਿਕਮੇ ਵਾਲਾ,
ਤੇਰੇ ਉੱਤੇ ਜਿੰਦ।
ਡੋਰੀ ਤੇ ਖਰਗੋਸ਼ ਬੋਲਦੇ, ਮੇਰੀ ਫੁੱਲਾਂ ਵਾਲੀ ਡੋਰੀ ਤੇ ਖਰਗੋਸ਼ ਬੋਲਦੇ, ਮੇਰੀ ਫੁੱਲਾਂ ਵਾਲੀ ਡੋਰੀ ਤੇ ਖਰਗੋਸ਼ ਬੋਲਦੇ।
ਹਾਏ ਨੀ ਮੇਰੇ ਦੇ ਮਕਲਾਵਾ ਦੇਣਾ ਪਊ ਜ਼ਰੂਰੀ। ਆਸ਼ਿਕਾਂ ਦਾ, ਆਸ਼ਿਕਾਂ ਦਾ ਤਪੇ ਨੀ
ਤੰਦੂਰ, ਆਸ਼ਿਕਾਂ ਦਾ, ਆਸ਼ਿਕਾਂ ਦਾ ਤਪੇ ਨੀ ਤੰਦੂਰ, ਆਸ਼ਿਕਾਂ ਦਾ, ਆਸ਼ਿਕਾਂ ਦਾ ਤਪੇ ਨੀ ਤੰਦੂਰ, ਆਸ਼ਿਕਾਂ ਦਾ, ਆਸ਼ਿਕਾਂ ਦਾ।
ਆ ਜਾ। ਫੁੱਲ ਸਿਰਾਂ ਤੇ ਸੌਂਦੇ ਥੜਿਆਂ।
ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਮੁੰਡਾ ਵੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ। ਨੱਚਣ ਵਾਲੀ ਨਾ ਹਾਰੀ, ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਨੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ
ਸੋਹਣੀ ਲੱਗਦੀ ਆ।
ਕਿੱਥੇ ਤੂੰ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਪਰਸੇਂਗੀ, ਅੱਜ ਨੱਚ ਨੱਚਣਾ ਤਾਂ ਇੱਥੇ ਨੱਚਣਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਮੰਗਦੀ ਤੇ ਉਤਲਿਆ ਭਗਵਾਨਾ ਸੋਹਣੀ ਪੁੱਤ ਮੰਗਦੀ, ਤੇ ਉਤਲਿਆ ਭਗਵਾਨਾ ਸੋਹਣੀ ਪੁੱਤ ਮੰਗਦੀ, ਤੇ ਉਤਲਿਆ ਭਗਵਾਨਾ ਸੋਹਣੀ ਪੁੱਤ ਮੰਗਦੀ। ਰੱਬ ਦੇਵੇ ਜੋੜੀਆਂ ਗਿਟ ਗਿਟ ਚੜ੍ਹਦੀ ਲਾਲੀ, ਜਿੰਨਾ ਤੋਂ ਰੱਬ ਦੇ ਕੇ ਖੋਲੇ ਉੱਡ ਜੇ ਮੱਥੇ ਦੀ ਲਾਲੀ। ਲਿਖਦੀ ਵਿਓ ਮਾਤਾ ਪੁੱਤਰਾਂ ਬਾਝ ਕਰ ਖਾਲੀ, ਲਿਖਦੀ ਵਿਓ ਮਾਤਾ ਪੁੱਤਰਾਂ ਬਾਝ ਕਰ ਖਾਲੀ, ਲਿਖਦੀ ਵਿਓ ਮਾਤਾ ਪੁੱਤਰਾਂ ਬਾਝ ਕਰ ਖਾਲੀ, ਲਿਖਦੀ ਵਿਓ ਮਾਤਾ। ਭੈਣਾਂ ਰੋਂਦੀਆਂ ਕੰਧਾਂ ਪੁੜਛਾਵੇਂ ਮਾਪਿਆਂ ਦੇ ਵੀਰ ਬਿਨਾਂ, ਦੀਆਂ ਕੰਧਾਂ ਪੁੜਛਾਵੇਂ ਮਾਪਿਆਂ ਦੇ ਵੀਰ ਬਿਨਾਂ। ਵੇ ਰੱਬਾ ਸੌ ਖਾਣ ਨੂੰ ਬੜਾ ਵੇ ਚਿੱਤ ਕਰਦਾ, ਇੱਕ ਵੀਰ ਦੇਈਂ ਵੇ ਰੱਬਾ। ਰੱਬ ਨੇ ਦਿੱਤਾ ਇੱਕ ਚਰੀ ਦੇ ਵਿੱਚੋਂ ਲਿਆਇਆ, ਇੱਕ ਵੀਰ ਰੱਬ ਨੇ ਦਿੱਤਾ, ਇੱਕ ਪੇੜ ਦਾ ਚਰੀ ਦੇ ਵਿੱਚੋਂ ਲਿਆਇਆ। ਅਰਬੀ ਵਿਕਣੀ ਆਈ ਆ ਵੀਰ ਨਾ, ਅਰਬੀ ਵਿਕਣੀ ਆਈ ਆ ਵੀਰ ਨਾ, ਸ਼ੇਰ ਕਲੇ ਦੇ ਮੈਨੂੰ ਵੇ ਸਾਵੇਂ ਬਹਿ ਕੇ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ ਸ਼ੂਟ ਮਰੀਨੇ ਦਾ। ਲੈ ਦੇ ਵੀਰ ਨਾ ਮੈਨੂੰ ਸੂਟ ਮਰੀਨੇ ਦਾ, ਲੈ ਦੇ ਵੀਰ ਨਾ ਮੈਨੂੰ ਸੂਟ ਮਰੀਨੇ ਦਾ, ਲੈ ਦੇ ਵੀਰ ਨਾ। ਲੰਮੇ ਆਵੇ ਗੁੰਜਿਆ ਸ਼ਾਦੀ ਦਾ ਲੱਡੂ ਕੁੜੇ, ਜਿਵੇਂ ਥਾਲੀ ਵਿੱਚ ਉੜਦਾ ਲੱਡੂ ਕੁੜੇ, ਜਿਵੇਂ ਥਾਲੀ ਵਿੱਚ ਉੜਦਾ ਲੱਡੂ ਕੁੜੇ। ਹੋਰਾਂ ਦੇ ਜੀਜੇ ਲੰਮ ਤਲੰਮੇ, ਮੇਰਾ ਜੀਜਾ ਗੁੱਠ ਮੁਖੀਆ, ਜਿਵੇਂ ਸੜਕ ਤੇ ਚੱਲਦਾ ਫਿਟ ਫਿਟੀਆ, ਜਿਵੇਂ ਸੜਕ ਤੇ ਚੱਲਦਾ ਫਿਟ ਫਿਟੀਆ। ਹੋਰਾਂ ਦੇ ਜੀਜੇ ਲੰਮ ਲੰਮੇ, ਮੇਰਾ ਜੀਜਾ ਵੇਚਦਾ ਨੀ ਜੀਟੀ ਰੋਡ ਤੇ ਪਕੌੜੇ, ਵੇਚਦਾ ਨੀ ਜੀਟੀ ਰੋਡ ਤੇ ਪਕੌੜੇ, ਵੇਚਦਾ ਨੀ ਜੀਟੀ ਰੋਡ ਤੇ ਪਕੌੜੇ। ਹਲੋ ਸਈਓ ਨੀ ਆਪਾਂ ਰਵਾਂਗੇ ਕੁਮਾਰੀਆਂ। ਆਏ ਬੋ ਮੈਂ ਮਾਨਸਾ ਨਾ ਕਾਲ ਕਰੀ। ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਗਾਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਕਾਲੀਆਂ, ਗਾਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਕਾਲੀਆਂ।
ਜੇ ਸ਼ਹਿਰ ਜੁੱਤੀ ਮੇਰਾ ਤਾਂ ਮਾਹੀਆ ਵੇਚਦਾ ਨੀ ਜੀਟੀ ਰੋਡ ਤੇ ਪਕੌੜੇ,
ਵੇਚਦਾ ਨੀ ਜੀਟੀ ਰੋਡ ਤੇ ਪਕੌੜੇ, ਵੇਚਦਾ ਨੀ। ਹੋਰਾਂ ਦੇ ਜੀਜੇ ਲੰਮ ਸਲੰਮ, ਮੇਰਾ ਜੀਜਾ ਵੇਚਦਾ ਨੀ ਜੀਟੀ ਰੋਡ ਤੇ ਪਕੌੜੇ,
ਵੇਚਦਾ ਨੀ ਗਿੱਟੀ ਰੋਡ ਤੇ ਸੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਵੈਰੀਏ ਨੀ ਤੈਨੂੰ ਫੇਰ ਲੱਗਣਗੇ, ਬੇਰ ਲੱਗਣਗੇ ਗੜਾਉਂਦੇ ਨੀ ਤੈਨੂੰ ਛੜੇ ਦਿਖਾਵਾਂ ਸਾਰੀ ਰਾਤ ਨਾ ਸੌਂਦੇ, ਨੀ ਤੈਨੂੰ ਛੜੇ ਦਿਖਾਵਾਂ ਸਾਰੀ ਰਾਤ ਨਾ ਸੌਂਦੇ, ਨੀ ਤੈਨੂੰ ਛੜੇ ਦਿਖਾਵਾਂ। ਲੈ ਲੋ ਨੀ, ਲੈ ਲੋ ਭੇਡਾਂ ਬੱਕਰੀਆਂ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ,
ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਲਾ ਲਿਆ ਢੇਰ, ਨੀ ਤੈਨੂੰ ਨਫਾ ਬਥੇਰਾ, ਲੈ ਚੱਲ ਬੀਕਾਨੇਰ।
ਨੀ ਤੈਨੂੰ ਨਫਾ ਬਥੇਰਾ, ਲੈ ਚੱਲ ਬੀਕਾਨੇਰ, ਨੀ ਤੈਨੂੰ ਨਫਾ ਬਥੇਰਾ, ਲੈ ਚੱਲ ਬੀਕਾਨੇਰ।
ਨੱਚ ਇੱਕ ਨੱਚੀ, ਇੱਕ ਵਾਰ ਨੱਚੀ ਪੁੱਤ।
ਕੋਠੇ ਕੋਠੇ ਵੀਰ ਨਾ ਸੱਸ ਦੇ ਕੋਠੇ ਕੋਠੇ।
ਤਿਉਹਾਰ ਤੋਂ।
ਮੇਰਾ ਨਾਮ ਰਮਨਦੀਪ ਕੌਰ ਹੈ, ਮੈਂ ਪਿੰਡ ਠੂਠਿਆਂਵਾਲੀ ਦੀ ਰਹਿਣ ਵਾਲੀ ਹਾਂ। ਅੱਜ ਤੀਆਂ ਦਾ ਤਿਉਹਾਰ ਮਨਾ ਕੇ ਬਹੁਤ ਵਧੀਆ ਕੀਤਾ ਕਿ ਤੀਆਂ 'ਚ ਸਾਨੂੰ ਆ ਕੇ ਬਹੁਤ ਪੁਰਾਣੇ ਵਿਰਸੇ ਬਾਰੇ ਪਤਾ ਲੱਗਿਆ। ਸਾਨੂੰ ਕਈ ਚੀਜ਼ਾਂ ਬਾਰੇ ਕੁਛ ਵੀ ਨਹੀਂ ਨੌਲੇਜ ਸੀਗੀ, ਜਿਹੜੀ ਕਿ ਜਿਵੇਂ ਕਿ ਚਰਖਾ, ਮਧਾਣੀ, ਇਹਨਾਂ ਬਾਰੇ ਸਾਨੂੰ ਕੁਛ ਨਹੀਂ ਪਤਾ ਸੀ। ਇਹ ਅੱਜ ਆ ਕੇ ਸਾਨੂੰ ਸਭ ਪਤਾ ਲੱਗਿਆ। ਅੱਜ ਇਹ ਤੀਆਂ ਦੇ ਪ੍ਰੋਗਰਾਮ ਕਰਾਉਣ 'ਤੇ ਅਸੀਂ ਬਹੁਤ ਖੁਸ਼ ਹਾਂ। ਇਹ ਹਰ ਸਾਲ ਕਰਾਉਣਾ ਚਾਹੀਦਾ। Thank you.
ਕੀ ਸੰਦੇਸ਼ ਹੋਰ ਕੀ ਹੈਗਾ ਨੌਜਵਾਨ ਕੁੜੀਆਂ ਨੂੰ, ਕੀ ਸੰਦੇਸ਼ ਤੁਹਾਡਾ?
ਮੈਂ ਨੌਜਵਾਨ ਕੁੜੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਪਿੰਡਾਂ ਵਿੱਚ ਵੱਧ ਚੜ੍ਹ ਕੇ ਆ ਕੇ ਤੀਆਂ ਵਿੱਚ ਸ਼ਾਮਲ ਹੋਣ ਅਤੇ ਆਪਣੀ ਖੁਸ਼ੀ ਨੂੰ ਪ੍ਰਗਟ ਕਰਨ, ਨੱਚ ਟੱਪ ਕੇ ਆਪਣਾ ਟਾਈਮ ਸਪੈਂਡ ਕਰਕੇ ਜਾਣ।
ਬਹੁਤ ਵੀਰ ਜੀ ਚਾਅ ਹੁੰਦਾ ਸੀਗਾ ਪਹਿਲਾਂ। ਇਹ ਪੁਰਾਣੇ ਵਿਰਸੇ ਬਹੁਤ ਵਧੀਆ ਸੀਗੇ, ਕੁੜੀਆਂ ਆਉਂਦੀਆਂ ਸੀਗੀਆਂ, ਸਾਰੀਆਂ ਭੈਣਾਂ ਇਕੱਠੀਆਂ ਹੁੰਦੀਆਂ ਸੀ, ਤੀਜ ਦਾ ਤਿਉਹਾਰ ਮਨਾਇਆ ਜਾਂਦਾ ਸੀਗਾ ਇਹ ਸਾਉਣ ਦੇ ਵਿੱਚ, ਜਿਹੜਾ ਕਿ ਹੁਣ ਸਾਰਾ ਇਹ ਬੰਦ ਹੋ ਗਿਆ, ਖਤਮ ਹੋ ਗਿਆ। ਕਿ ਵੀਰ ਜੀ ਵੱਲੋਂ, ਬਲਜੀਤ ਵੱਲੋਂ ਕਰਵਾਇਆ ਗਿਆ, ਮੈਂਬਰ ਵੱਲੋਂ, ਕਿ ਇਹ ਬਹੁਤ ਵਧੀਆ ਲੱਗਿਆ ਸਾਨੂੰ। ਬਹੁਤ ਕੁੜੀਆਂ ਇਹ ਦੇਖ ਲਾ ਸਾਰੀਆਂ ਦੇਖਦੀਆਂ, ਖੁਸ਼ ਹੁੰਦੀਆਂ, ਆਪਦਾ ਮਨੋਰੰਜਨ ਕਰਦੀਆਂ ਸਾਰਾ, ਕਿ ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਖੁਸ਼ੀ ਹੋਈ ਇਸ ਗੱਲ ਦੀ, ਇਹ ਭੈਣਾਂ ਦੇ ਨਾਲ ਰਲ ਕੇ।
ਨਹੀਂ, ਪਹਿਲਾਂ ਇਹ ਪ੍ਰੋਗਰਾਮ ਕਿਵੇਂ ਮਨਾਉਂਦੇ ਸੀਗੇ ਜੀ?
ਇਹ ਸਾਉਣ ਦੇ ਦਿਨਾਂ ਦੇ ਵਿੱਚ ਮਨਾਏ ਜਾਂਦੇ ਨੇ ਕਿ ਕੁੜੀਆਂ ਦੇ ਸਹੁਰਿਆਂ ਤੋਂ ਆਉਂਦੀਆਂ ਨੇ ਬਹਾਨੇ ਨਾਲ ਕਿ ਅਸੀਂ ਨਾ ਮਿਲ ਆਵਾਂਗੇ, ਨਾਲੇ ਸਹੇਲੀਆਂ ਨੂੰ ਆਪਦਾ ਸਾਰੀਆਂ ਗੱਲਾਂ ਬਾਤਾਂ ਕਰ ਆਵਾਂਗੇ। ਇਹੀ ਹੁੰਦਾ, ਇਹ ਬਹੁਤ ਵਧੀਆ ਹੁੰਦਾ ਪ੍ਰੋਗਰਾਮ। ਇਹ ਸਾਰੇ ਖਤਮ ਹੋ ਚੱਲੇ, ਇਹਦਾ ਪਤਾ ਹੀ ਨਹੀਂ ਅੱਜ ਕੱਲ੍ਹ ਤਾਂ ਕੁੜੀਆਂ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ ਵੀ ਇਹ ਪ੍ਰੋਗਰਾਮ ਵੀ ਹੁੰਦੇ ਸੀਗੇ ਤੀਆਂ ਦੇ। ਕੋਈ ਵੀ ਪ੍ਰੋਗਰਾਮ ਨਹੀਂ ਹੁਣ ਹੈਗਾ ਕਿ ਜਿਹੜਾ ਇਹ ਮੁੰਡੇ ਨੇ, ਵੀਰ ਜੀ ਨੇ ਕਰਵਾਇਆ ਗਾ, ਮੈਂਬਰ ਸਾਹਿਬ ਨੇ। ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੈ ਕਿ ਕੁੜੀਆਂ ਜਿਹੜੀਆਂ ਸਾਰੀਆਂ ਇਕੱਠੀਆਂ ਹੋਈਆਂ ਭੈਣਾਂ, ਅਸੀਂ ਇਕੱਠੀਆਂ ਹੋ ਕੇ ਆਪਦਾ ਮਨੋਰੰਜਨ ਕੀਤਾ ਤੇ ਬਹੁਤ ਖੁਸ਼ੀ ਦੀ ਗੱਲ।
ਕਿੱਥੇ ਆਏ ਸੀ ਤੁਸੀਂ ਅੱਜ? ਕੀ ਪ੍ਰੋਗਰਾਮ ਦੇਖਿਆ ਤੁਸੀਂ?
ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਸੀ। ਅਸੀਂ ਆਪਦੇ ਪਿੰਡ ਆਏ ਹਾਂ, ਇੱਥੇ ਬਹੁਤ ਸੋਹਣੀਆਂ ਤੀਆਂ ਲੱਗੀਆਂ ਨੇ। ਅੱਜ ਸਾਡੇ ਪਿੰਡ ਹਰ ਇੱਕ ਵਾਰ ਤੀਆਂ ਲੱਗਦੀਆਂ ਨੇ, ਆਹ ਬਹੁਤ ਵਧੀਆ ਹੁੰਦੀਆਂ ਨੇ।
ਕਿੰਨੀ ਵਾਰ ਦੇਖੀਆਂ ਤੁਸੀਂ ਤੀਆਂ?
ਮੈਂ ਪਹਿਲੀ ਵਾਰ।
ਕੀ ਕਹਿਣਾ ਚਾਹੋਗੇ?
ਆਹ ਤੀਆਂ ਬਹੁਤ ਵਧੀਆ ਸੀ।
ਧੰਨਵਾਦ ਕਰਦੇ ਹਾਂ ਜੀ ਮੈਂਬਰ ਦੇ, ਬਹੁਤ ਬਹੁਤ ਧੰਨਵਾਦ ਆ ਜਿਹਨੇ ਖੁਸ਼ੀ ਵਿੱਚ ਇਕੱਠੀਆਂ ਕਰੀਆਂ, ਸਾਰਿਆਂ ਦਾ ਧੰਨਵਾਦ ਆ। ਬਹੁਤ ਬਹੁਤ ਚੰਗਾ ਪ੍ਰੋਗਰਾਮ ਕਰਿਆ ਪਿੰਡ।
ਨਹੀਂ, ਹੁਣ ਕੀ ਲੋੜ ਪੈ ਗਈ? ਪਹਿਲਾਂ ਅਲੋਪ ਹੋ ਗਿਆ ਸੀ।
ਲੋੜ ਤਾਂ ਹੁਣ ਬੱਚਿਆਂ ਨੂੰ ਦਿਖਾਉਣ ਬਾਰੇ, ਗਾਹਾਂ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਏਡੇ ਏਡੇ ਪ੍ਰੋਗਰਾਮ ਹੁੰਦੇ ਸੀ। ਹਾਂ, ਵੀ ਬੱਚੇ ਭੁੱਲ ਰਹੇ ਨੇ ਗੱਲਾਂ ਨੂੰ ਸਾਰੀਆਂ ਨੂੰ, ਹੋਰ ਨਸ਼ਿਆਂ 'ਚ ਪਏ ਰਹੇ ਨੇ, ਬੱਚਿਆਂ ਬਾਰੇ ਪਤਾ ਹੀ ਨਹੀਂ ਹੈਗਾ। ਹੁਣ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਇਹ ਗੱਲਾਂ ਬਾਰੇ।
ਜਿਹੜਾ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਵਾਲੀ ਪਿੰਡ ਦੇ ਵਿੱਚ ਜਿਹੜਾ ਤੀਆਂ ਦਾ ਵਿਰਸਾ ਖਤਮ ਹੋ ਰਿਹਾ ਸੀ, ਉਹ ਅਸੀਂ ਸਾਡੇ ਮੈਂਬਰ ਸਾਹਿਬਾਨ ਬਲਜੀਤ ਸਿੰਘ, ਨੰਬਰਦਾਰ ਸਾਹਿਬ ਹਨੀ ਸਿੰਘ ਤੇ ਲੰਬਰਦਾਰ ਦਾ ਭਰਾ ਜੀ ਗੁਰਵਿੰਦਰ ਸਿੰਘ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਤੀਆਂ ਦਾ ਤਿਉਹਾਰ ਹੁੰਮ ਹੁਮਾ ਕੇ ਬਹੁਤ ਆਪਦੀ ਸਮਝਦਾਰੀ ਨਾਲ ਕਰਾ ਰਹੇ ਹਾਂ ਜੀ। ਅੱਗੇ ਤੋਂ ਇਹ ਤਿਉਹਾਰ ਅਸੀਂ ਇਦੂੰ ਵੀ ਵੱਧ ਚੜ੍ਹ ਕੇ ਤਿਆਰ ਕਰਾਵਾਂਗੇ ਜੀ। ਇਸ ਵਿੱਚ ਸਹਿਯੋਗ ਦੇਣ ਵਾਲਿਆਂ ਦਾ, ਵੀਰਾਂ ਦਾ, ਬਹੁਤ ਭੈਣਾਂ ਦਾ ਤੇ ਮਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਅਸੀਂ ਇਹ ਅੱਗੇ ਵਾਸਤੇ ਇਹ ਸਮਝਦੇ ਹਾਂ ਵੀ ਇਹ ਵਿਰਸੇ ਜਮੀ ਖਤਮ ਹੋ ਰਹੇ ਨੇ। ਚਰਖੇ ਦਾ ਵਿਰਸਾ ਖਤਮ ਹੋ ਗਿਆ, ਊਰੇ ਦਾ ਵਿਰਸਾ ਖਤਮ ਹੋ ਗਿਆ। ਊਰਾ ਸ਼ਾਇਦ ਹੁਣ ਅੱਜ ਵਾਲੀਆਂ ਕੁੜੀਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਊਰਾ ਕੀ ਚੀਜ਼ ਹੁੰਦੀ ਹੈ। ਉਹ ਤੇ ਗਲੋਟਿਆਂ ਤੇ ਮਤਲਬ ਵੀ ਐਂ ਸੂਤ ਕੇਰਦੀਆਂ, ਉਹ ਸੂਤ ਵੱਟ ਕੇ ਫਿਰ ਮੰਜੇ ਬੁਣੇ ਜਾਂਦੇ। ਮਹਿੰਗਾਈ ਦਾ ਯੁੱਗ ਤਾਂ ਕੁਛ ਤਾਂ ਆਪਾਂ ਆਪ ਦੇ ਆਪ ਹੀ ਤਿਆਰ ਕਰ ਰਹੇ ਹਾਂ। ਜੇ ਅਸੀਂ ਇਹ ਗੱਲਾਂ ਨੂੰ ਨਾ ਭੁੱਲੀਏ, ਸ਼ਾਇਦ ਹੋ ਸਕਦਾ ਹੈ ਅਸੀਂ ਮਹਿੰਗਾਈ ਦੇ ਜਾਲ ਦੇ ਵਿੱਚੋਂ ਨਿਕਲ ਸਕੀਏ। ਕੋਈ ਵੀ ਵਿਰਸਾ ਹੈ, ਤੀਆਂ ਦਾ ਵਿਰਸਾ ਹੋਇਆ, ਕਬੱਡੀ ਦਾ ਵਿਰਸਾ ਹੋਇਆ, ਜੇ ਅਸੀਂ ਪਿੰਡ ਦੇ ਲੈਵਲ ਤੇ ਅਸੀਂ ਇਹ ਕਰਵਾਉਂਦੇ ਰਹੀਏ, ਜੇ ਅਸੀਂ ਕਬੱਡੀ ਕਰਾਉਂਦੇ ਰਹੀਏ, ਤਾਂ ਪਿੰਡ ਦੇ ਨੌਜਵਾਨ ਨਸ਼ਿਆਂ ਤੋਂ ਬਚ ਰਹਿਣ।
ਤੇ ਜੇ ਅਸੀਂ ਤੀਆਂ ਕਰਾਉਂਦੇ ਰਹੀਏ, ਸਾਡੀਆਂ ਧੀਆਂ ਭੈਣਾਂ ਇੱਧਰ ਇਹਨਾਂ ਨੂੰ ਲਗਨ ਲੱਗਿਆ ਰਹੇ ਤੇ ਇਦੂੰ ਬਾਅਦ ਕੋਈ ਵੀ ਹਰਕਤਾਂ ਦੇ ਵਿੱਚ ਨਾ ਧੀ ਭੈਣ ਵੜੇ। ਅਸੀਂ ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦੇ ਸਾਡੇ ਮੈਂਬਰ ਸਾਹਿਬਾਨ ਦਾ ਤੇ ਲੰਬੜਦਾਰ ਸਾਹਿਬਾਨ ਵੀ, ਜਿਨ੍ਹਾਂ ਨੇ ਇਹ ਵਿਰਸੇ ਬਾਰੇ ਸੋਚ ਕੀਤੀ ਤੇ ਕਰਵਾ ਵੀ ਰਹੇ ਨੇ। ਬਹੁਤ ਬਹੁਤ ਧੰਨਵਾਦ।